ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ?
ਆਪ ਵਧੀਆ ਬਾਈ ਜੀ, ਆਪਣਾ ਨਾਂ ਜੀ ਤੇ ਪਿੰਡ?
ਨਾਮ ਹੈਗਾ ਜੀ ਬੱਬੂ, ਪਿੰਡ ਆਪਣਾ ਦਿਉਣਾ ਜੀ, ਬਠਿੰਡਾ ਮੁਕਤਸਰ ਰੋਡ 'ਤੇ।
ਅੱਛਾ ਜੀ, ਆ ਬਠਿੰਡੇ ਕੋਲੇ।
ਬਾਕੀ ਆਪਣਾ ਰੋਡ ਦੇ ਉੱਪਰ ਹੀ ਦੁਕਾਨ ਹੈ ਜੀ ਦਿਉਣ, ਬਾਬਾ ਫਰੀਦ ਕਾਲਜ 'ਚੋਂ 1 ਕਿਲੋਮੀਟਰ ਅੱਗੇ ਜਾ ਕੇ ਰੋਡ ਦੇ ਉੱਪਰ, ਬਰਾੜ ਟਰੈਕਟਰ ਦੇ ਨਾਂ 'ਤੇ।
ਠੀਕ ਆ ਬਾਈ ਜੀ, ਠੀਕ ਆ, ਠੀਕ ਆ ਬਾਈ ਜੀ। ਅੱਛਾ ਜੀ, ਬਰਾੜ ਟਰੈਕਟਰ ਦੇ ਨਾਂ ਤੇ ਜੀ।
ਹਾਂਜੀ।
ਠੀਕ ਆ ਬਾਈ ਜੀ, ਤੇ ਆਪਣਾ ਨੰਬਰ ਬੋਲ ਦਿਓ ਬਾਈ ਜੀ।
96531 00499 ਜੀ।
ਅੱਗੇ ਦੁਬਾਰਾ ਫਿਰ ਬੋਲ ਦਿਓ ਜੀ।
96531 ਜੀ 00499।
ਠੀਕ ਆ ਜੀ।
ਹਾਂਜੀ।
ਬਾਈ ਜੀ, ਆ ਤੁਹਾਨੂੰ ਦਿਖਾਉਣਾ, ਬਾਈ ਦਾ ਨੰਬਰ ਬੋਲਤਾ। ਇਹ ਅੱਗੇ ਹੁਣ ਟਰੈਕਟਰ ਬਾਈ ਦੇ ਚੱਲਣਗੇ। 2011 ਮਾਡਲ, 2,78,000 ਰੁਪਇਆ ਮੁੱਲ ਹੈਗਾ। ਫਾਰਮ ਟਰੈਕ ਟਰੈਕਟਰ ਚੈਂਪੀਅਨ ਹੈਗਾ। 90% ਇਹਦੇ ਟਾਇਰ ਪਏ ਨੇਗੇ। ਬਾਕੀ ਇੰਜਨ ਗੇਅਰ ਦਾ ਸਾਰੀ ਓਕੇ ਆ ਬਾਈ ਜੀ, ਕਿਸੇ ਪਾਸੇ ਨਿੰਦਣ ਯੋਗ ਨਹੀਂ। ਕੈਮਰਾਮੈਨ ਪਿੱਛੋਂ ਵੀ ਦਿਖਾ ਦੇ। ਪੰਪ ਗੇਅਰ ਦਾ ਤੁਹਾਨੂੰ ਦੱਸ ਹੀ ਦਿੱਤਾ ਵੀ ਜਿੰਨੇ ਆਪਣੇ ਟਰੈਕਟਰ ਵੀਡੀਓ ਪਾਉਂਦੇ ਆ ਸਾਰੇ ਤਕਰੀਬਨ ਵਧੀਆ ਹੀ ਹੁੰਦੇ ਨੇਗੇ, ਕਿਸੇ ਪਾਸੇ ਨਿੰਦਣਯੋਗ ਟਰੈਕਟਰ ਨਹੀਂ ਹੈਗੇ। ਜੇ ਕਿਸੇ ਮੇਰੇ ਵੀਰ ਭਾਈ ਨੂੰ ਇਹ ਵੀ ਟਰੈਕਟਰ ਪਸੰਦ ਆਉਂਦਾ ਤਾਂ ਬਾਈ ਆਪਣੇ ਦਿਉਣ ਵਾਲੇ ਨਾਲ ਸੰਪਰਕ ਕਰ ਸਕਦੇ ਹੋਗੇ। ਦਿਉਣ ਵਾਲੇ ਬਾਈ ਦੇ ਟਰੈਕਟਰ ਚੱਲ ਪਏ ਅੱਗੇ। ਆਪਣੇ 9 ਮਾਡਲ, 2,65,000 ਰੁਪਇਆ, ਡਬਲ ਕਲੱਚ ਹੈਗਾ, ਫਾਰਮ 60। ਅੱਗੇ 9 ਮਾਡਲ, 2,65,000 ਰੁਪਇਆ ਮੁੱਲ, ਡਬਲ ਕਲੱਚ ਫਾਰਮ ਟਰੈਕ ਆ ਗਿਆ ਇਸ ਤਰ੍ਹਾਂ। ਇਹਦੇ ਤਕਰੀਬਨ ਟਾਇਰ ਪਏ ਨੇਗੇ ਇਹਦੇ ਬਾਈ 50% ਟਾਇਰ ਨੇਗੇ। ਇੰਜਨ ਗੇਅਰ ਦਾ ਤਕਰੀਬਨ ਸਾਰੀ ਓਕੇ ਹੁੰਦੇ ਨੇ ਜਿੰਨੇ ਆਪਾਂ ਵੀਡੀਓ ਬੋਲਿਆ। ਵੀਡੀਓ 'ਚ ਮੈਨੂੰ ਦੁਬਾਰਾ ਦੁਬਾਰਾ ਬੋਲ ਰਿਹਾ। ਪੰਪ ਦਾ ਵੀ ਓਕੇ ਹੈਗਾ, ਕਿਸੇ ਪਾਸੇ ਨਿੰਦਣਯੋਗ ਟਰੈਕਟਰ ਨਹੀਂ ਹੈਗਾ। ਕੈਮਰਾ ਮਾਰਦੇ ਕਿਹੜਾ ਕੈਮਰਾ ਸਾਰੇ ਚਾਰੇ ਪਾਸੇ। ਅੱਗੇ ਆ ਗਿਆ 2000, ਪੂਰਾ 2000 ਮਾਡਲ, 2,15,000 ਰੁਪਇਆ ਮੁੱਲ ਆ, ਡਬਲ ਕਲੱਚ ਆ, ਫਾਰਮ 60 ਹੀ ਆ ਗਿਆ। ਇੰਜਨ ਗੇਅਰ ਦਾ ਇਹ ਵੀ ਓਕੇ ਹੈਗਾ। ਇਹ ਵੀ ਬਾਈ ਆਪਣੇ ਦਿਉਣ ਵਾਲੇ ਦਾ ਹੈਗਾ। ਟਾਇਰ ਇਹਦੇ ਫੁੱਲ ਹੀ ਪਏ ਨੇ ਜਮਾ, ਨਵੇਂ ਟਾਇਰ ਨੇਗੇ। ਇੰਜਨ ਗੇਅਰ ਦਾ ਇਹ ਵੀ ਓਕੇ, ਪੰਪ ਦਾ ਕਲੀਅਰ ਹੈਗਾ, ਕਿਸੇ ਪਾਸੇ ਨਿੰਦਣਯੋਗ ਟਰੈਕਟਰ ਨਹੀਂ ਹੈਗਾ। ਇਹ ਵੀ ਆਪਣੇ ਬਾਈ ਦਿਉਣ ਵਾਲੇ ਦੇ ਕੋਲ ਹੀ ਖੜਾ ਹੈਗਾ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰੋ। ਅੱਗੇ ਆ ਗਿਆ ਟਮਾਟਰੀ, 16 ਮਾਡਲ ਹੈਗਾ, 5,45,000 ਰੁਪਇਆ ਮੁੱਲ ਹੈਗਾ। ਇਹ ਵੀ ਟਰੈਕਟਰ ਕਿਸੇ ਪਾਸੇ ਨਿੰਦਣਯੋਗ ਨਹੀਂ ਹੈਗਾ। ਇੰਜਨ ਗੇਅਰ ਤਾਂ ਤੁਹਾਨੂੰ ਪਤਾ ਹੀ ਹੈ, ਤਾਂ ਓਕੇ ਹੁੰਦਾ, ਇਹ ਤਾਂ ਕਹਿਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਂਦੀ ਬਾਈ ਜੀ। ਤਕਰੀਬਨ ਇਹਦਾ ਟਾਇਰ ਹੈਗਾ 80% ਟਾਇਰ ਹੈਗੇ ਨੇਗੇ। ਬੈਟਰੀ ਬੂਟਰੀ ਵੀ ਬਹੁਤ ਬਹੁਤ ਵਧੀਆ ਜੀ। ਇਹ ਵੀ ਬਾਈ ਆਪਣੇ ਦਿਉਣ ਵਾਲੇ ਕੋਲ ਹੀ ਖੜਿਆ ਹੈਗਾ। ਜੇ ਕਿਸੇ ਮੇਰੇ ਵੀਰ ਭਾਈ ਨੂੰ ਇਹ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ, ਤਾਂ ਟਰੈਕਟਰ ਖਰੀਦ ਲਿਓ। ਬਾਈ ਕੋਲੇ ਹੋਰ ਵੀ ਟਰੈਕਟਰ ਖੜੇ ਹੁੰਦੇ ਨੇਗੇ ਵੀ ਜੇ ਕਿਸੇ ਵੀ ਪ੍ਰਕਾਰ ਦਾ ਕਿਸੇ ਨੇ ਵੀ ਟਰੈਕਟਰ ਲੈਣਾ ਹੋਵੇ। ਅੱਗੇ ਹੈਗਾ ਫਾਰਮ ਟਰੈਕ 60, ਇੰਜਨ ਗੇਅਰ ਦਾ ਇਹ ਵੀ ਓਕੇ ਹੈਗਾ। ਮਾਡਲ ਇਹ 14, 3,95,000 ਰੁਪਇਆ ਮੁੱਲ ਹੈਗਾ। ਇਹਦੇ ਟਾਇਰ ਹੈਗੇ ਨੇ 50 ਕੁ ਪੈਸੇ ਟਾਇਰ ਨੇਗੇ। ਬੈਟਰੀ ਬੂਟਰੀ ਇਹ ਵੀ ਵਧੀਆ, ਇਹ ਪੰਪ ਦਾ ਵੀ ਕਲੀਅਰ ਹੈ। ਇੰਜਨ ਗੇਅਰ ਤਾਂ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਬਹੁਤ ਸ਼ਾਹੀ ਟਰੈਕਟਰ ਨੇ ਇਹ ਵੀ। ਪਿੱਛੇ ਬੈਕ ਕੈਮਰਾ ਮਾਰ ਕੇ ਦਿਖਾ ਦੇ ਬਾਈ।
ਇਹ ਵੀ ਆਪਣੇ ਬਾਈ ਦਿਉਣ ਵਾਲੇ ਕੋਲੇ ਖੜੇ ਨੇਗੇ। ਇਹ ਜਿੰਨੇ ਟਰੈਕਟਰ ਦਿਖਾਏ ਨੇ ਤਾਂ ਨੰਬਰ ਉਹਦਾ ਦਿੱਤਾ ਹੋਇਆ, ਤਾਂ ਲਾ ਜਰੂਰ ਜਾਂ ਬਾਈ ਨਾਲ ਜਾ ਕੇ ਆਪਣੇ ਵੀਡੀਓ ਦੇਖ ਕੇ ਨਾ ਤੇ ਕਨੈਕਟ ਕਰ ਦਿਓ। ਧੰਨਵਾਦ ਬਾਈ ਜੀ। ਇੱਧਰ ਮਾਰਦੇ ਕੈਮਰਾ, ਸਰਨ ਟਰੈਕਟਰਾਂ ਦੇ ਖੜੇ ਨੇਗੇ। ਸਰਨ 963 ਹੈਗਾ ਐਫੀ। ਦੂਜੇ ਤੇ ਮਾਰਦੇ 44 ਖੜਾ ਸਰਨ ਵਾਲਿਆਂ ਦਾ ਆ। ਤੀਜੇ ਤੇ ਮਾਰਦੇ ਸਰਨ ਵਾਲਿਆਂ ਦੇ ਤੇ ਸਵਰਾਜ ਖੜਾ 855, 10 ਮਾਡਲ ਆ, ਰੇਟ ਆ 3,77,000 ਆ। ਇੱਧਰ ਖੜਾ 14 ਮਾਡਲ, 4,43,000, 744। ਇੱਧਰ ਖੜਾ ਬਾਈ ਤੇਰਾ 855, 12 ਮਾਡਲ, 4,40,000 ਰੁਪਿਆ। ਫਿਰ ਸਵਰਾਜ ਖੜਾ 2002 ਮਾਡਲ, 215। ਅੱਗੇ 35 ਦਾ ਖੜਾ, ਇਹਨੂੰ ਕਹਿੰਦੇ ਨੇ DI Sonalika 35 ਦਾ, 245 ਮੁੱਲ ਹੈਗਾ, ਰੇਟ ਆ ਭਾਈ ਇਹਦਾ, ਤੇ 6 ਮਾਡਲ ਹੈਗਾ। ਅੱਗੇ 21 ਮਾਡਲ ਸੋਨਾਲੀਕਾ 750, 5,70,000 ਮੁੱਲ ਆ। 5204, 12 ਮਾਡਲ, 4,35,000। 14 ਮਾਡਲ, 495 ਮੁੱਲ ਆ ਭਾਈ ਇਹਦਾ ਸੋਨਾਲੀਕਾ ਦਾ ਹੈ 60 ਦਾ। ਅੱਗੇ 3630 ਆ ਗਿਆ, 12 ਮਾਡਲ, 4,95,000 ਰੇਟ ਆ। ਨਵੇਂ ਤੋਂ ਨਵਾਂ ਟਰੈਕਟਰ ਖੜਾ ਗੇਲ ਹੈਂ, ਕਹਿੰਦੇ ਤੋਂ ਕਹਿੰਦਾ, ਕਹਾਉਂਦੇ ਤੋਂ ਕਹਾਉਂਦਾ। 5310, ਇਹ ਤਾਂ ਤੈਨੂੰ ਪਤਾ ਸ਼ਾਹੀ ਟਰੈਕਟਰ ਨੇ, 8 ਮਾਡਲ ਆ ਗਏ, ਤਾਂ ਮਿਲਦੀ ਨਹੀਂ ਟਰੈਕਟਰ। 4,85,000 ਰੁਪਏ ਮੁੱਲ। ਕਾਲੇ ਥੱਲੇ ਵਾਲਾ ਇਹਨੂੰ ਕਹਿੰਦੇ ਨੇ, ਕਾਲੇ ਥੱਲੇ ਵਾਲਾ। ਹਾਂ, 14 ਮਾਡਲ, 485, ਸਵਰਾਜ 855। ਅੱਗੇ ਖੜਾ ਸ਼ਾਹੀ ਟਰੈਕਟਰ ਆਈਸ਼ਰ 21 ਮਾਡਲ, ਸਾਢੇ ਸੌਰੀ 3,05,000 ਰੇਟ ਆ। ਮਹਿੰਦਰਾ 265 ਅਰਜਨ ਨੋਵੋ ਵਾਲਿਆਂ ਦਾ, ਮਾਡਲ ਆ 18, 5,60,000 ਰੁਪਏ ਮੁੱਲ ਆ। ਜਿਵੇਂ ਕਹਿੰਦੇ ਤਾਂ ਕਹਾਉਣਾ, ਨਵੇਂ ਤੋਂ ਨਵਾਂ ਟਰੈਕਟਰ ਖੜਾ ਗੇਲ। 44 ਵਾਲਿਆਂ ਦਾ ਆ ਗਿਆ। ਅੱਗੇ ਸਵਰਾਜ ਵਾਲਿਆਂ ਦਾ 18 ਮਾਡਲ ਆ, 4,90,000 ਮੁੱਲ ਆ। ਫਾਈਬਰ ਛਤਰੀ ਲੱਗੀ ਹੋਈ ਆ। ਉਦੋਂ ਗਾਹਾਂ ਖੜਾ ਹੈਗਾ 855, 13 ਮਾਡਲ, 4,65,000 ਰੁਪਇਆ ਮੁੱਲ ਆ।
19 ਮਾਡਲ 3630 ਆ ਗਿਆ ਇਹ, 19 ਮਾਡਲ, 7,25,000 ਰੁਪਇਆ ਮੁੱਲ। ਇਹ ਤੇ ਮਾਰ ਗਿਲ ਕੈਮਰਾ ਗੁਰਮਨ ਟਰੈਕਟਰ ਵਾਲਿਆਂ ਦਾ ਤੇ ਇਹਦੇ ਏਸੀ ਕੇਬਲ ਲੱਗਿਆ ਹੋਇਆ ਹੈਗਾ, 4x4 ਹੈਗਾ। ਪਿਛਲੇ ਟਾਇਰ ਹੈਗੇ ਨੇ 80 ਪੈਸੇ। ਟੈਂਕੀ ਮੂਹਰੇ ਘੁਮਾਉਣ ਵਾਲਿਆਂ ਦੀ ਟੈਂਕੀ ਲੱਗੀ ਹੋਈ ਆ, ਘੁਮਾਉਣ ਟਰੈਕਟਰ ਵਾਲਿਆਂ ਤੋਂ ਬਣ ਕੇ। ਏਸੀ ਕੇਬਲ ਹੈਗਾ, ਟਰੈਕਟਰ 4x4, ਵਧੀਆ ਓਰੀਜਨਲ ਟਰੈਕਟਰ ਹੈਗਾ ਬਾਈ। ਇਹਨੂੰ ਕਹਿੰਦੇ ਨੇ 605 DI Mahindra Arjun Novo. ਕਿਸੇ ਵੀ ਪਾਸੋਂ ਨਿੰਦਣਯੋਗ ਨਹੀਂ ਹੈਗਾ ਬਾਈ ਜੀ। 18 ਆਪਣਾ ਸੌਰੀ 20 ਮਾਡਲ ਆ, 7,25,000 ਰੁਪਇਆ ਮੁੱਲ ਹੈ ਇਹਦਾ। ਇਹ ਆਇਆ ਅੱਜ ਬਾਈ ਆਪਣੇ ਤਲਵੰਡੀ ਇਹ ਟਰੈਕਟਰ, ਸਾਰੇ ਮੰਡੀ 'ਚੋਂ ਇੱਕ ਟਰੈਕਟਰ ਮਿਲਿਆ ਇਹ। ਸਾਨੂੰ ਚੰਗਾ ਲੱਗਿਆ ਤੇ ਵੀਡੀਓ ਅਸੀਂ ਵਿੱਚ ਲੈ ਲੈ ਕਵਰ ਕਰ ਲਈ ਇਹਦੀ। ਬਹੁਤ ਚੰਗਾ ਟਰੈਕਟਰ ਹੈ, ਕਿਸੇ ਪਾਸੇ ਨਿੰਦਣਯੋਗ ਨਹੀਂ। 3630 19 ਮਾਡਲ, 725 ਇਹਦਾ ਮੁੱਲ ਹੈਗਾ। ਅੱਗੇ 3630 ਨਿਊ ਹੋਲੈਂਡ ਪਲੱਸ, ਨਿੰਦਣਯੋਗ ਇਹ ਵੀ ਨਹੀਂ। ਬਾਰ ਅੱਗੇ 14 ਮਾਡਲ ਆ ਗਿਆ, 4,65,000, ਫਾਰਮ 60 55।
ਹਾਂ, ਕਿੰਨਾ ਨੰਬਰ ਆ ਬਈ?
ਉਰੇ ਆ ਜਾ ਬਾਈ ਜੀ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ।
94
9465362000।
94।
ਦੁਬਾਰੇ ਫਿਰ ਬੋਲ ਦਿਓ ਬਾਈ ਜੀ।
9465362000।
ਠੀਕ ਆ ਬਾਈ ਜੀ, ਧੰਨਵਾਦ।
ਘੁਮਾਣ ਵਾਲਾ ਰੇਟ ਨੇ ਬਈ।
ਭਗਵਾਨ ਵਾਲਿਆਂ ਦੇ ਟਰੈਕਟਰ ਆ ਗਏ, 2001 ਮਾਡਲ, 2,97,000 ਰੁਪਇਆ ਮੁੱਲ ਹੈਗਾ ਬਾਈ ਜੀ। ਫੋਰਡ 3630, ਟਾਇਰਾਂ ਟੂਰਾਂ ਵੀ ਨਹੀਂ ਮਾਰਦੇ। ਇੱਧਰ ਆ ਗਿਆ 44। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਜੀ?
ਸਤਿ ਸ਼੍ਰੀ ਅਕਾਲ। ਮੇਰਾ ਨਾਂ ਹੈਪੀ ਹੈ।
ਐਮਪੀ ਜੀ, ਪਿੰਡ?
ਮੰਗੀ ਨਿਹਾਲ।
ਮੰਗੀ ਨਿਹਾਲ ਸਿੰਘ। ਤੇ ਆਪਣਾ ਮੋਬਾਈਲ ਨੰਬਰ ਬਾਈ ਜੀ?
98773 42380।
ਅੱਗੇ ਜੀ, ਦੁਬਾਰਾ ਫਿਰ ਬੋਲ ਦਿਓ।
98773 42380।
ਹਾਂਜੀ ਬਾਈ ਜੀ। ਠੀਕ ਆ ਬਾਈ ਜੀ। ਆ ਆਪਣੇ ਤਿੰਨ ਟਰੈਕਟਰ ਆਪਣੇ ਇਹ?
ਹਾਂ ਬਈ।
ਠੀਕ ਆ ਬਾਈ। 744 ਬਾਈ ਜੀ, 21 ਮਾਡਲ ਹੈਗਾ, 5,45,000 ਰੁਪਇਆ ਮੁੱਲ ਆ। ਕਿਸੇ ਪਾਸੇ ਨਿੰਦਣਯੋਗ ਟਰੈਕਟਰ ਨਹੀਂ। ਕੈਮਰਾਮੈਨ ਉਹ ਤੇ ਮਾਰਦੇ ਸ਼ੀਟ ਤੇ ਤੇ ਟਾਇਰਾਂ ਤੇ, ਕਿਸੇ ਵੀ ਪਾਸੇ ਸੀਲਡ ਜਮਾ ਸੁੱਕਾ ਰੋਡ ਵਰਗਾ ਟਰੈਕਟਰ ਪਿਆ ਹੈਗਾ। ਇਹ ਬਾਈ ਆਪਣੇ ਨਿਹਾਲ ਸਿੰਘ ਵਾਲੇ ਦੇ ਹੈਗੇ। ਉਦੋਂ ਆ ਗਿਆ 855, 11 ਮਾਡਲ, 3,25,000 ਰੁਪਇਆ ਰੇਟ ਹੈਗਾ। ਇਹਦੇ ਟਾਇਰ ਪਏ ਨੇ ਬਾਈ 90 ਪੈਸੇ ਟਾਇਰ ਪਏ ਨੇਗੇ, ਵਧੀਆ ਵਧੀਆ ਟਾਇਰ। ਟਰੈਕਟਰ ਬਹੁਤ ਵਧੀਆ, ਨਿੰਦਣਯੋਗ ਟਰੈਕਟਰ ਨਹੀਂ ਕਿਸੇ ਪਾਸਿਓਂ, ਜਮਾਂ ਓਰੀਜਨਲ ਟਰੈਕਟਰ ਨੇਗੇ। 4 ਮਾਡਲ, 2,20,000 ਰੁਪਇਆ ਮੁੱਲ ਆ ਫਾਰਮ ਟਰੈਕ ਦਾ। ਫਾਰਮ 60 ਆ ਗਿਆ। ਘੁਮਾ ਦੇ ਬਈ ਕੈਮਰਾ ਤੇ ਵੀ ਚੰਗੀ ਤਰ੍ਹਾਂ ਬਣਾ ਦੇ ਵੀਡੀਓ। ਕਿਸੇ ਪਾਸੇ ਨਿੰਦਣਯੋਗ ਨਹੀਂ ਬਾਈ ਜੀ। ਜੇ ਕਿਸੇ ਮੇਰੇ ਵੀਰ ਭਾਈ ਨੂੰ ਇਹ ਟਰੈਕਟਰ ਪਸੰਦ ਆਉਂਦੇ ਨੇ ਤਾਂ ਬਾਈ ਦਾ ਨੰਬਰ ਦਿੱਤਾ ਪਹਿਲਾਂ ਤੁਹਾਨੂੰ, ਤਾਂ ਉਹਦੇ ਜਾ ਕੇ ਸੰਪਰਕ ਕਰਕੇ ਨੰਬਰ ਖਰੀਦ ਸਕਦੇ ਹੋ। ਅੱਗੇ ਆ ਗਿਆ 5310, 19 ਮਾਡਲ ਆ, 675 ਮੁੱਲ ਹੈਗਾ।
ਯੂ ਲੱਗਿਆ ਹੋਇਆ ਹੈਗਾ, ਜਮਾ ਨਵਾਂ ਨਵਾਂ ਯੂ ਲੱਗਿਆ ਹੁਣੇ, ਕਿਸੇ ਪਾਸੇ ਨਿੰਦਣ ਯੋਗ ਨਹੀਂ। ਬਾਕੀ ਮਗਰਾਟਾਂ ਤੇ ਤੇਰੇ ਪੈਰਦਾਨਾਂ ਤੋਂ ਕਿਤੋਂ ਵੀ ਰੰਗ ਨਹੀਂ ਲਿਆ ਹੋਇਆ। 90 ਪੈਸੇ ਟਾਇਰ ਪਏ ਨੇਗੇ। ਉਦੋਂ ਬਾਅਦ ਫੇਰ ਆ ਗਿਆ, ਇਹਦੇ ਨਾਲ ਹੀ ਹੈਗਾ 5210 ਜੌਂਡੀਅਰ ਹੈਗਾ, 90 ਪੈਸੇ ਇਹਦੇ ਟਾਇਰ ਪਏ ਨੇਗੇ। 5210 ਹੈਗਾ, ਮਾਡਲ ਤੁਹਾਨੂੰ ਦੱਸ ਦਿਆਂਗੇ ਇਹਦਾ, 21 ਮਾਡਲ ਹੈਗਾ, 7,25,000 ਰੁਪਇਆ ਮੁੱਲ ਹੈ ਇਹਦਾ। ਜਿਸ ਮੇਰੇ ਵੀਰ ਭਾਈ ਨੂੰ ਇਹ ਟਰੈਕਟਰ ਪਸੰਦ ਆਉਂਦੇ ਨੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਬਾਕੀ ਨੰਬਰ ਜਿਹੜੇ ਰੇਟ ਇਹ ਮੰਡੀ ਦੇ ਨਾਲ ਬਾਈ, ਇਹ ਬਾਅਦ ਚ ਰੇਟ ਹੋ ਜਾਂਦੇ ਨੇ, ਘੱਟ ਵੱਧ ਹੋ ਜਾਂਦੇ ਨੇ ਰੇਟ। 90 ਪੈਸੇ ਟਾਇਰ ਇਹਦੇ ਪਿਆ, ਕਿਤੋਂ ਰੰਗ ਨਹੀਂ ਲਿਆ ਇਹਦਾ। ਧੰਨਵਾਦ ਬਾਈ ਜੀ, 16 ਦੇ ਟਾਇਰਾਂ 'ਚ ਇਹ। ਧੰਨਵਾਦ ਬਾਈ ਜੀ।